ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs। ਅੱਜ ਦੀ ਵੀਡੀਓ ਥੋੜੀ ਸਪੈਸ਼ਲ ਹੈ ਕਿਉਂਕਿ ਮੈਂ ਅੱਜ ਜਿਹੜੀ ਵੀਡੀਓ ਬਣਾਉਣ ਲੱਗਿਆ ਸਿਰਫ ਧੰਨਵਾਦ ਕਰਨ ਵਾਸਤੇ ਬਣਾ ਰਿਹਾ। ਆਪਣੇ ਜਿੰਨੇ ਵੀ ਭੈਣ ਭਰਾ, ਦੋਸਤ ਮਿੱਤਰ ਆ, ਵੱਡੇ ਬਜ਼ੁਰਗ ਆ, ਛੋਟੇ ਆ, ਜਿਹੜੇ ਵੀ ਮੇਰੇ ਚੈਨਲ ਨੂੰ ਦੇਖਦੇ ਆ, ਹੌਸਲਾ ਅਫਜ਼ਾਈ ਦਿੰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ ਉਹਨਾਂ ਦਾ। ਬਹੁਤ ਸਾਰੇ ਜਿਹੜੇ ਵੀਰ ਭੈਣ ਭਰਾ ਰੈਗੂਲਰ ਕਮੈਂਟ ਵੀ ਕਰਦੇ ਆ, ਹਨਾ, ਸਪੋਰਟ ਕਰਦੇ ਆ ਬਹੁਤ ਜ਼ਿਆਦਾ, ਕਿਉਂਕਿ ਸ਼ਾਇਦ ਕਦੇ-ਕਦੇ ਲੱਗਦਾ ਹੁੰਦਾ ਵੀ ਮੇਰੇ ਵਰਗਾ ਬੰਦਾ ਇੰਨਾ ਕਹਿ ਲਓ ਵੀ ਇੰਨੀ ਤਾਰੀਫ ਜਾਂ ਇੰਨੇ ਮਾਣ ਸਤਿਕਾਰ ਦਾ ਲਾਇਕ ਨਹੀਂ ਹੈਗਾ, ਪਰ ਫਿਰ ਵੀ ਤੁਸੀਂ ਜਿਹੜੀ ਤੁਹਾਡੀ ਰਿਸਪੈਕਟ ਆ, ਪਿਆਰ ਆ, ਦੇਖਣ ਨੂੰ ਮਿਲਦਾ, ਉਹਦੇ ਨਾਲ ਬਹੁਤ ਸਪੋਰਟ ਮਿਲਦੀ ਆ। ਬੰਦੇ ਨੇ ਜੇ ਕੋਈ ਚਲੋ ਕੰਮ ਕਰਨਾ ਹੁੰਦਾ ਤਾਂ ਥੋੜ੍ਹੀ ਡੈਡੀਕੇਸ਼ਨ ਮਿਲ ਜਾਂਦੀ ਹੈ ਬੰਦੇ ਨੂੰ, ਇੱਕ ਜ਼ਰੀਆ ਬਣ ਜਾਂਦਾ, ਹਨਾ। ਤੁਹਾਡੇ ਸਾਰੇ ਕਮੈਂਟ ਮੈਂ ਤਕਰੀਬਨ ਪੜ੍ਹਦਾ, ਪਰ ਸੌਰੀ ਮੰਗਦਾ ਨਾਲ ਵੀ ਮੈਂ ਰਿਪਲਾਈ ਕਈ ਵਾਰੀ ਮੈਂ ਕੋਸ਼ਿਸ਼ ਕਰਦਾ ਕਰਾਂ, ਪਰ ਕਈ ਵਾਰੀ ਨਹੀਂ ਰਿਪਲਾਈ ਹੁੰਦੇਗੇ, ਇਸ ਕਰਕੇ ਉਹਦੇ ਲਈ ਸੌਰੀ ਤੇ ਤੁਹਾਡਾ ਦਿਲੋਂ ਧੰਨਵਾਦ। ਜਿਹੜੇ ਵੀ ਲੋਕ ਮੇਰੀਆਂ ਵੀਡੀਓ ਨੂੰ ਐਪਰੀਸ਼ੀਏਟ ਕਰਦੇ ਆ, ਹਰ ਵੀਡੀਓ ਤੇ ਕਮੈਂਟ ਕਰਦੇ ਆ, ਮੈਂ ਹੁਣ ਕੱਲੇ ਕੱਲੇ ਜਾਣੇ ਦਾ ਨਾਂ ਲਵਾਂ ਤਾਂ ਕਾਫੀ ਨਾਂ ਹੋ ਜਾਣਗੇ, ਤੇ ਜੇ ਗੁਸਤਾਖੀ ਨਾਲ ਇੱਕ ਅੱਧਾ ਨਾਂ ਰਹਿ ਵੀ ਗਿਆ ਤਾਂ ਫਿਰ ਅਗਲਾ ਬੰਦਾ ਜਿਹਦਾ ਰਹਿ ਗਿਆ ਉਹ ਮਾਈਂਡ ਵੀ ਕਰ ਸਕਦਾ। ਇਸ ਕਰਕੇ ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ ਜਿਹੜੇ ਰੈਗੂਲਰ ਕਮੈਂਟ ਕਰਦੇ ਆ। ਮੈਨੂੰ ਆਈਡੀਆਂ ਯਾਦ ਆ ਉਹਨਾਂ ਬੰਦਿਆਂ ਦੀਆਂ ਜਿਹੜੇ ਰੈਗੂਲਰ, ਨਾਂ ਵੀ ਯਾਦ ਹੈਗੇ ਆ, ਪਰ ਐਂ ਵੀ ਜੇ ਬੋਲਣ ਲੱਗ ਗਏ ਫਿਰ ਕਿਸੇ ਦਾ ਰਹਿ ਗਿਆ ਤਾਂ ਫਿਰ ਗੁਸਤਾਖੀ ਹੋ ਜਾਣੀ ਆ। ਤੇ ਨਾਲ ਨਾਲ ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ, ਵੈਸੇ ਮੈਂ ਕਦੇ ਕਹਿੰਦਾ ਨਹੀਂ, ਪਰ ਮੈਨੂੰ ਦੋਸਤ ਮਿੱਤਰ ਕਹਿ ਦਿੰਦੇ ਆ ਫੋਨ ਕਰਕੇ ਵੀ ਯਾਰ ਤੂੰ ਕਿਹਾ ਕਰ, ਹਨਾ, ਚੈਨਲ ਜੇ ਹੋ ਸਕਦਾ ਤਾਂ ਹਨਾ ਮੇਰੀਆਂ ਵੀਡੀਓ ਤੁਸੀਂ ਲਾਈਕ ਕਰਦੇ, ਸ਼ੇਅਰ ਕਰਦੇ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਕਿਉਂਕਿ ਸਬਸਕ੍ਰਾਈਬਰ ਕਾਊਂਟ ਆ ਜਿਹੜਾ ਮੇਰੇ ਚੈਨਲ ਤੇ ਘੱਟ ਆ ਤੇ ਵਿਊ ਰੇਟ ਜਾਂ ਸ਼ੇਅਰ ਰੇਟ ਕਾਫੀ ਹੈਗਾ, ਉਹ ਮੋਰ ਦੈਨ ਐਕਸਪੈਕਟੇਸ਼ਨ ਆ। ਇਸ ਕਰਕੇ ਚੈਨਲ ਵੀ ਸਬਸਕ੍ਰਾਈਬ ਕਰ ਲਿਆ ਕਰੋ। ਸਬਸਕ੍ਰਾਈਬ ਕਰਨ ਨਾਲ ਇਹ ਹੁੰਦਾ ਵੀ ਥੋੜ੍ਹਾ ਜਿਹਾ ਬੰਦੇ ਨੂੰ ਹੌਸਲਾ ਮਿਲ ਜਾਂਦਾ ਵੀ ਚੱਲ ਆਪਾਂ ਕੰਮ ਕਰ ਰਹੇ ਹਾਂ, ਉਹਦਾ ਰਿਵਾਰਡ ਆਪਾਂ ਨੂੰ ਮਿਲ ਰਿਹਾ। ਹੁਣ ਮੇਰਾ ਮਕਸਦ ਸੀਗਾ ਇੱਕ ਤਾਂ ਧੰਨਵਾਦ ਕਰਨਾ ਜੀ ਤੁਹਾਡਾ ਸਾਰਿਆਂ ਦਾ। ਇੱਕ ਤਿੰਨ ਚਾਰ ਮੈਸੇਜ ਆਏ ਸੀਗੇ ਮੈਨੂੰ ਥਰੂ ਕਮੈਂਟ, ਉਹ ਥੋੜ੍ਹੇ ਜਿਹੇ ਮੈਨੂੰ ਭਾਵੁਕ ਕਰਦੇ ਸੀਗੇ ਤੇ ਮੈਂ ਸੋਚਿਆ ਵੀ ਕਿਉਂ ਨਾ ਤੁਹਾਡੇ ਨਾਲ ਇੱਕ ਵਾਰੀ ਸ਼ੇਅਰ ਕਰ ਲਾਂ, ਹਨਾ। ਤੇ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਵੀ ਦਿੰਨਾ ਵੀ ਉਹ ਮੈਨੂੰ ਵਧੀਆ ਲੱਗੇ, ਵੀ ਮੇਰਾ ਮਨ ਕੀਤਾ ਵੀ ਤੁਹਾਡੇ ਨਾਲ ਸ਼ੇਅਰ ਕਰਾਂ, ਹਨਾ। ਇੱਕ ਬਾਈ ਜੀ ਹੈ ਬਲਵਿੰਦਰ ਸਿੰਘ ਬਰਾੜ, ਉਹਨਾਂ ਨੇ ਅੱਜ ਕਮੈਂਟ ਕੀਤਾ ਹੈਗਾ ਇੱਕ ਮੇਰੀ ਵੀਡੀਓ ਤੇ। ਉਹ ਸ਼ਾਇਦ ਉਹ ਵੀਡੀਓ ਆ ਮੇਰੀ ਜਿਹੜੀ ਮੈਂ ਰੀਸੈਂਟ ਮੁੰਡਾ ਯੰਗ ਉੱਨੀ ਕੁ ਸਾਲਾਂ ਦਾ ਵਾਪਸ ਆਇਆ ਕਨੇਡਾ ਤੋਂ, ਉਸ ਵੀਡੀਓ ਤੇ ਆ। ਕਮੈਂਟ ਕਰਨ ਵਾਲੇ ਬਾਈ ਜੀ ਬਲਜਿੰਦਰ ਸਿੰਘ ਬਰਾੜ ਆ, ਉਹ ਕੀ ਲਿਖਦੇ ਆ?
ਮੇਰਾ ਵੀ ਕਨੇਡਾ ਤੇ ਆਸਟ੍ਰੇਲੀਆ ਦੇ ਦੇਸ਼ਾਂ ਦਾ ਮਾਹੌਲ ਦੇਖ ਕੇ ਇਹ ਅਨੁਭਵ ਤੇ ਤਜਰਬਾ ਹੋਇਆ ਹੈ ਕਿ ਪੰਜਾਬ ਵਿੱਚ ਜਿਹੜੇ ਮਾਪੇ ਦਸ ਕੁ ਏਕੜ ਦੀ ਖੇਤੀ ਕਰਦੇ ਹਨ ਜਾਂ ਵੀਹ ਕੁ ਲੱਖ ਦੀ ਦੁਕਾਨਦਾਰੀ ਕਰਦੇ ਹਨ, ਜਿਹੜੇ ਵਧੀਆ ਪਲੰਬਰ ਹਨ, ਵਧੀਆ ਬਿਜਲੀ ਫਿਟਿੰਗ ਦਾ ਕੰਮ ਜਾਣਦੇ ਆ ਜਾਂ ਕੋਈ ਹੋਰ ਸਹਾਇਕ ਕਿੱਤਾ, ਕਿੰਨੂ ਜੂਸ, ਗੰਨਾ ਜੂਸ ਦੀ ਰੇਹੜੀ ਲਾਉਂਦੇ ਆ, ਮੰਡੀ ਵਿੱਚੋਂ ਸਬਜ਼ੀਆਂ ਲਿਆ ਕੇ ਅੱਗੇ ਵੇਚਦੇ ਆ ਅਤੇ ਜਾਣੀ ਜਿਨ੍ਹਾਂ ਦਾ ਠੀਕ ਗੁਜ਼ਾਰਾ ਇੱਥੇ ਹੋ ਰਿਹਾ, ਉਹ ਭੁੱਲ ਕੇ ਵੀ ਵਿਦੇਸ਼ ਜਾਣ ਬਾਰੇ ਫੈਸਲਾ ਨਾ ਲੈਣ। ਅੱਗੇ ਬਾਈ ਜੀ ਲਿਖਦੇ ਆ, ਉੱਥੇ ਜਾ ਕੇ ਜਿੰਨਾ ਕੰਮ ਸਾਡੇ ਨੌਜਵਾਨ ਮੁੰਡੇ ਕੁੜੀਆਂ ਕਰਦੇ ਹਨ, ਉਸ ਤੋਂ ਅੱਧਾ ਕੰਮ ਵੀ ਇੱਥੇ ਮਨ ਲਾ ਕੇ ਕਰੀਏ ਤਾਂ ਕੋਈ ਘਾਟਾ ਨਹੀਂ। ਉੱਥੇ ਵਿੱਦਿਅਕ ਯੋਗਤਾ ਮੁਤਾਬਕ ਕੰਮ ਵੀ ਨਹੀਂ ਮਿਲਦਾ। ਜੋ ਕੰਮ ਸਾਡੇ ਬੱਚੇ ਉੱਥੇ ਮਜ਼ਦੂਰੀ ਸੌਰੀ ਮਜਬੂਰੀ ਵੱਸ ਪੈ ਕੇ ਕਰ ਰਹੇ ਹਨ, ਉਹ ਮਾਣ ਨਾਲ ਖੁੱਲ੍ਹ ਕੇ ਖੁਸ਼ ਹੋ ਕੇ ਦੱਸ ਵੀ ਨਹੀਂ ਸਕਦੇਗੇ। ਅੱਗੇ ਲਿਖਦੇ ਆ, ਸਫਾਈ ਪੱਖੋਂ ਬੱਚੇ ਸਿਰੇ ਦੇ ਲਾਪਰਵਾਹ ਹਨ। ਉੱਥੇ ਗਰਮਾ ਗਰਮ ਭੋਜਨ ਖਵਾਉਣ ਵਾਲੀ ਮਾਂ ਤੇ ਭੈਣ ਨਹੀਂ ਹੁੰਦੀ। ਹੁਣ ਬਾਈ ਜੀ ਦੇ ਜਜ਼ਬਾਤ ਭਾਵੁਕ ਕਰਦੇ ਆ ਜਿਹੜਾ ਉਹਨਾਂ ਨੇ ਲਿਖਿਆ। ਕਹਿ ਸਕਦੇ ਹਾਂ ਕਿ ਮਾਤਾ ਪਿਤਾ ਵੱਲੋਂ ਬੱਚਿਆਂ ਖਾਤਰ ਬਣਾਇਆ ਘਰ ਸੁੰਨਾ ਛੱਡ ਕੇ ਜਾਣਾ, ਮਾਪਿਆਂ ਨੂੰ ਕਰਜ਼ਾਈ ਕਰਕੇ ਇਕੱਲੇ ਛੱਡ ਕੇ ਜਾਣਾ ਭੋਰਾ ਸਿਆਣਪ ਨਹੀਂ ਹੈ। ਜਿਹੜੇ ਜਵਾਨ ਜਵਾਨ ਉਮਰ ਦਾ ਆਨੰਦ ਇੱਥੇ ਆਪਣਿਆਂ ਵਿੱਚ ਰਹਿ ਕੇ ਲੈ ਰਹੇ ਹਨ, ਉਹ ਉੱਥੇ ਦਸ ਪੰਦਰਾਂ ਸਾਲ ਤੱਕ ਵੀ ਨਸੀਬ ਨਹੀਂ ਹੁੰਦਾ। ਅੱਗੇ ਲਿਖਦੇ ਆ, ਸੁਣਦੇ ਹੁੰਦੇ ਸੀ ਕਿ ਦੂਰ ਦੇ ਢੋਲ ਸੁਹਾਵਣੇ ਹੁੰਦੇ ਹਨ। ਇਹ ਸੱਚਾਈ ਪਿਛਲੇ ਸਾਲ ਜੂਨ ਤੋਂ ਫਰਵਰੀ ਤੱਕ ਦੇ ਦੇਸ਼ਾਂ ਵਿੱਚ ਸੌਰੀ ਇਹ ਸੱਚਾਈ ਪਿਛਲੇ ਸਾਲ ਜੂਨ ਤੋਂ ਇਸ ਫਰਵਰੀ ਤੱਕ ਦੋ ਦੇਸ਼ਾਂ ਵਿੱਚ ਜਾ ਕੇ ਅੱਖੀਂ ਦੇਖ ਰਹੇ ਹਾਂ, ਸੋ ਆਪ ਨਾਲ ਨਿਰਪੱਖ ਹੋ ਕੇ ਸਾਂਝੇ ਕਰ ਰਹੇ ਹਾਂ। ਬਹੁਤ ਸੋਹਣੀਆਂ ਗੱਲਾਂ ਬਾਈ ਜੀ ਨੇ ਲਿਖੀਆਂ, ਇਸ ਕਰਕੇ ਤੁਹਾਡੇ ਨਾਲ ਸ਼ੇਅਰ ਕਰਨੀਆਂ ਬਣਦੀਆਂ ਸੀ, ਕਿਉਂਕਿ ਕਮੈਂਟ ਥੋੜ੍ਹਾ ਜਿਹਾ ਵੱਡਾ ਸੀਗਾ। ਜੇ ਮੈਂ ਇਹਨੂੰ ਕਿਸੇ ਤਰੀਕੇ ਨਾਲ ਕਮਿਊਨਿਟੀ 'ਚ ਜਾ ਕੇ ਪੋਸਟ ਕਰਦਾ ਸੀ, ਫਿਰ ਵੀ ਨਹੀਂ ਗੱਲ ਬਣਨੀ ਸੀ। ਇਸ ਕਰਕੇ ਮੈਂ ਸੋਚਿਆ ਵੀ ਚਲੋ ਸਾਂਝਾ ਕਰ ਲੈਂਦੇ ਹਾਂ ਤੁਹਾਡੇ ਨਾਲ। ਤੇ ਬਾਈ ਜੀ ਕਿਸੇ ਦੋ ਕੰਟਰੀਆਂ 'ਚ ਗਏ ਸੀਗੇ, ਪਿਛਲੇ ਜੂਨ 'ਚ ਗਏ ਸੀ ਤੇ ਫਰਵਰੀ 'ਚ ਵਾਪਸ ਆਏ ਆ। ਇਹਨਾਂ ਨੇ ਆਪਦਾ ਐਕਸਪੀਰੀਅੰਸ ਸ਼ੇਅਰ ਕੀਤਾ। ਬਹੁਤ ਸੋਹਣੀਆਂ ਗੱਲਾਂ ਬਾਈ ਨੇ ਲਿਖੀਆਂ। ਸੱਚਾਈ ਤੋਂ ਵੀ ਕਹਿ ਲਓ ਵੀ ਕਹਿ ਲਓ ਵੀ ਸੱਚਾਈ ਦਾ ਕੋਈ ਮਾਪਦੰਡ ਹੀ ਹੈ ਨਹੀਂ ਜਿੰਨਾ ਇਹਨਾਂ ਨੇ ਕੁਝ ਲਿਖਿਆ। ਅੱਗੇ ਕਮੈਂਟ ਇੱਕ ਹੋਰ ਹੈਗਾ, ਤਿੰਨ ਚਾਰ ਕਮੈਂਟ ਹੈਗੇ ਆ, ਜ਼ਰੂਰ ਮੈਂ ਤੁਹਾਡੇ ਨਾਲ ਸ਼ੇਅਰ ਕਰਨੇ ਆ। ਅੱਗੇ ਇੱਕ ਦੂਜਾ ਹੈਗੇ ਆ, ਸਾਡੀ ਭੈਣ ਆ, ਉਹ ਲਿਖਦੀ ਆ, ਮੁਸਕਾਨ ਬੁਟੀਕ ਹੈ ਇਹਨਾਂ ਦਾ ਆਈਡੀ। ਇਹ ਲਿਖਦੇ ਆ, ਪੰਜਾਬ ਵਰਗੀ ਮੌਜ ਕਿਤੇ ਵੀ ਨਹੀਂ, ਮੈਂ ਆਪ ਮਲੇਸ਼ੀਆ ਜਾ ਕੇ ਮੁੜ ਕੇ ਆਈ। ਪੰਜਾਬ ਇਕੱਲਾ ਕਨੇਡਾ ਹੀ ਨਹੀਂ, ਪਰ ਇੱਕ country ਵਿੱਚ ਰਹਿਣਾ ਬਹੁਤ ਔਖਾ, ਕੋਈ ਕੰਮ ਨਹੀਂ ਮਿਲਦਾ। ਮੇਰੀ ਡਾਟਰ ਕਨੇਡਾ, ਉਸ ਨੂੰ ਵੀ ਕੋਈ ਕੰਮ ਨਹੀਂ ਮਿਲਿਆ। ਬੜਾ ਔਖਾ ਬੱਚੇ ਲਈ ਬਾਹਰ ਇੱਕ ਫੈਮਿਲੀ ਤੋਂ ਦੂਰ, ਦੂਜਾ ਸਟੱਡੀ ਦੀ ਟੈਨਸ਼ਨ, ਕੰਮ ਨਹੀਂ ਮਿਲ ਰਿਹਾ ਬੱਚਿਆਂ ਨੂੰ। ਪਲੀਜ਼ ਆਪਣੇ ਬੱਚਿਆਂ ਨੂੰ ਬਾਹਰ ਨਾ ਭੇਜੋ।
ਇਸ ਕਮੈਂਟ ਤੋਂ ਮੈਂ ਥੋੜ੍ਹੀ ਪਿਛਲੀ ਵੀਡੀਓ ਤੇ ਆ ਜਾਂਦਾ ਵੀ ਬੱਚਿਆਂ ਨੂੰ ਇਹ ਵੀ ਦਿਮਾਗ 'ਚ ਹੋਣਾ ਚਾਹੀਦਾ ਵੀ ਅਸੀਂ ਪੜ੍ਹਨ ਚੱਲੇ ਹਾਂ, ਜੇ ਉੱਥੇ ਪੜ੍ਹਾਈ ਪੂਰੀ ਕਰਾਂਗੇ, ਕੋਈ ਪ੍ਰੋਫੈਸ਼ਨਲ ਡਿਗਰੀ ਕਰਾਂਗੇ ਤਾਂ ਨੈਚੁਰਲੀ ਕੰਮ ਸੌਖਾ ਮਿਲ ਸਕਦਾ। ਜੇ ਪੜ੍ਹਾਈ ਉਹ ਜਿਹੀ ਪੁੱਠੀ ਸਿੱਧੀ ਲੈ ਲਈ ਜਿਹਦੇ ਵਿੱਚ ਸਿਰੇ ਨਾ ਲੱਗਿਆ ਬੱਚਾ, ਤਾਂ ਫਿਰ ਉਹਨੂੰ ਕੰਮ ਵੀ ਕੀ ਮਿਲਣਾ ਤੇ ਉਹਨਾਂ ਫਿਰ ਪੀ ਆਰ ਟੀ ਆਰ ਵੀ ਔਖੀ ਹੋ ਜਾਣੀ ਆ। ਇੱਕ ਤਾਂ ਇਹ ਕਮੈਂਟ ਸੀਗਾ ਜੀ, ਤੇ ਇੱਕ ਇਹ ਕਮੈਂਟ ਸੀਗਾ ਸਾਡੀ ਛੋਟੀ ਭੈਣ ਨੇ ਲਿਖਿਆ ਹੈਗਾ। ਇਹ ਕਹਿੰਦੀ ਆ, ਵਿਧੀ ਬਣਦੀ ਆ ਵੀਰ ਜੀ, ਸਾਡੇ ਪਿੰਡ ਵੀ ਗਿਆ ਇੱਕ ਮੁੰਡਾ ਤੇ ਉਸ ਦੀ ਘਰ ਵਾਲੀ ਨੌ ਦਸ ਮਹੀਨੇ ਹੋ ਗਏ ਹਨ, ਉਸੇ ਮੁੰਡੇ ਦੇ ਮਾਂ ਪਿਓ ਹੰਕਾਰੇ ਬੈਠੇ ਆ, ਚੱਬ ਕੇ ਗੱਲ ਕਰਦੇ ਆ ਬਾਈ। ਚਲੋ ਜਿਵੇਂ ਰੱਬ ਨੂੰ ਮਨਜ਼ੂਰ ਬਾਈ, ਬੰਦੇ ਨੂੰ ਪੈਰ ਨਹੀਂ ਛੱਡਣੇ ਚਾਹੀਦੇ, ਬਾਕੀ ਕਰਨੀਆਂ ਭਰਨੀਆਂ ਇੱਥੇ ਹੀ ਆ ਬਾਈ। ਹੁਣ ਇਹ ਸਾਡੀ ਭੈਣ, ਛੋਟੀ ਭੈਣ ਦੇ ਕਮੈਂਟ ਤੋਂ ਇਹ ਲੱਗਦਾ ਵੀ ਕਈ ਮਾਪੇ ਪ੍ਰਾਊਡੀ ਵੀ ਫੀਲ ਕਰ ਹੋ ਜਾਂਦੇ ਆ ਨਾ, ਪ੍ਰਾਊਡਨੈਸ ਬਹੁਤ ਜ਼ਿਆਦਾ ਆ ਜਾਂਦੀ ਉਹਨਾਂ ਵੀ ਸਾਡੇ ਜਵਾਕ ਬਾਹਰ ਆ। ਪਰ ਇਹਦਾ ਮੈਨੂੰ ਨਹੀਂ ਲੱਗਦਾ ਕੋਈ ਗੱਲ ਘਮੰਡ ਕਰਨ ਵਾਲੀ ਹੈ, ਕਿਉਂਕਿ ਕਨੇਡਾ ਜਾਂ ਕਿਸੇ ਵੀ ਮੁਲਕ 'ਚ ਜਾਣਾ ਕੋਈ ਆਪਾਂ ਐ ਨਹੀਂ ਕਹਿ ਸਕਦੇ ਵੀ ਬਹੁਤ ਤਕੜਾ ਮੁਕਾਮ ਹਾਸਲ ਕਰ ਲਿਆ ਜਿਹੜਾ ਦੂਜੇ ਨਹੀਂ ਕਰ ਸਕਦੇ। ਇਸ ਕਰਕੇ ਇਹ ਗੱਲ ਹੈਗੀ ਆਪਣੇ ਪੰਜਾਬ 'ਚ ਵੇਖਣ ਨੂੰ ਮਿਲਦੀ ਆ ਵੀ ਕਈ ਵਾਰੀ ਪੇਰੈਂਟਸ, ਜਿਹਨੂੰ ਆਪਾਂ ਪੰਜਾਬੀ 'ਚ ਕਹਿ ਲਓ ਵੀ ਪਾਡੀਆਂ ਵਗੈਰਾ ਮਾਰਦੇ ਆ, ਪ੍ਰਾਊਡਨੈਸ ਹੁੰਦੀ ਆ, ਪਰ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਇਹਦੇ 'ਚ, ਕਰਨੀ ਵੀ ਨਹੀਂ ਚਾਹੀਦੀ ਗੀ। ਇੱਕ ਬਾਈ ਲਿਖਦੇ ਆ, ਥੋੜ੍ਹਾ ਜਿਹਾ ਮੈਨੂੰ ਕਮੈਂਟ ਪੜ੍ਹ ਕੇ ਹਾਸਾ ਵੀ ਆਇਆ ਤੇ ਕਮੈਂਟ ਤੁਹਾਡੇ ਨਾਲ ਜ਼ਰੂਰ ਸਾਂਝਾ ਕਰ ਦੇਣਾ। ਉਹ ਬਾਈ ਲਿਖਦਾ, ਆਓ ਆਪਾਂ ਸਾਰੇ ਪੰਜਾਬ ਵਾਸੀ ਇਕੱਠੇ ਹੋ ਕੇ ਕਨੇਡਾ ਚੱਲੀਏ, ਆਪਣੇ ਰਿਸ਼ਤੇਦਾਰਾਂ ਦੇ ਮਗਰ ਲੱਗ ਕੇ ਤੇ ਪੰਜਾਬ ਦੀ ਰਾਜਿਆਂ ਵਰਗੀ ਜ਼ਿੰਦਗੀ ਛੱਡ ਕੇ ਆਓ ਆਪਾਂ ਕਨੇਡਾ ਜਾ ਕੇ ਦਿਹਾੜੀ ਦੱਪਾ ਕਰੀਏ ਤੇ ਜ਼ਿੰਦਗੀ ਦੇ ਦੁੱਖ ਮਾਣੀਏ। ਇਹ ਬਾਈ ਨੇ ਵੀ ਥੋੜ੍ਹਾ ਜਿਹਾ ਵਿਅੰਗ ਕੱਸਿਆ, ਵਿਅੰਗ ਦੇ ਵਿੱਚ ਸੱਚਾਈ ਵੀ ਹੈਗੀ ਆ ਤੇ ਕਈ ਗੱਲਾਂ ਹੋ ਜਾਂਦੀਆਂ ਹਨਾ, ਸਾਰੇ ਚੀਜ਼ਾਂ ਇੱਕੋ ਨਹੀਂ ਹੁੰਦੀਆਂ ਜਾਂ ਸਾਰੀਆਂ ਪਰਿਸਥਿਤੀਆਂ ਸੇਮ ਨਹੀਂ ਹੁੰਦੀਆਂ ਗੀਆਂ, ਕਿਉਂਕਿ ਕਈ ਬੰਦਿਆਂ ਦਾ ਆਪਾਂ ਪਹਿਲਾਂ ਵੀ ਵੀਡੀਓ 'ਚ ਜ਼ਿਕਰ ਕਰ ਚੁੱਕੇ ਹਾਂ, ਮਜਬੂਰੀ ਹੁੰਦੀ ਆ। ਜਿਹੜੀ ਮਜਬੂਰੀ ਆ ਜਿਹੜੇ ਬੰਦੇ ਦੀ, ਜਿਹੜਾ ਇੱਥੇ ਨਹੀਂ ਕੁਝ ਬਣਦਾ, ਉਹਨੂੰ ਟਰਾਈ ਵੀ ਕਰਨਾ ਚਾਹੀਦਾ, ਆਪਾਂ ਉਹਨੂੰ ਮਨ੍ਹਾ ਨਹੀਂ ਕਰਦੇ, ਉਹ ਜਾਵੇ ਆਪਦਾ ਕਮਾਈ ਕਰੇ ਤੇ ਵਾਪਸ ਆਵੇ। ਜਿਹੜਾ ਬੰਦਾ ਹੁਣ ਜ਼ਿਆਦਾ ਕਮੈਂਟ ਉਹਨਾਂ ਤੇ ਹੀ ਆ ਜਿਹੜੇ ਸਰਦੇ ਵਰਦੇ ਆ, ਜਿਵੇਂ ਉਹ ਬਾਈ ਨੇ ਬਲਜਿੰਦਰ ਕੇ ਬਲਵਿੰਦਰ ਸਿੰਘ ਬਰਾੜਾ, ਉਹਨਾਂ ਨੇ ਗੱਲ ਕੀਤੀ, ਜਿਹੜੇ ਸਰਦੇ ਵਰਦੇ ਉਹਨਾਂ ਨੂੰ ਪੰਗਾ ਨਹੀਂ ਲੈਣਾ ਚਾਹੀਦਾ। ਬਾਕੀ ਮੈਂ ਇੱਕ ਹੋਰ ਰਿਕੁਐਸਟ ਕਰਨੀ ਸੀ, ਜੇ ਤੁਹਾਡੇ ਕੋਲੇ ਕੋਈ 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 ਤੁਸੀਂ ਮੇਰੇ ਨਾਲ ਕੋਈ ਵਿਚਾਰ ਸਾਂਝਾ ਕਰਨਾ ਜਾਂ ਮੇਰੇ ਨਾਲ ਫੋਨ ਤੇ ਗੱਲ ਕਰਨੀ ਹੈ ਜਾਂ ਕੋਈ ਸਟੋਰੀ ਸਾਂਝੀ ਕਰਨੀ ਹੈ, ਜਾਂ ਤੁਹਾਨੂੰ ਲੱਗਦਾ ਵੀ ਤੁਸੀਂ ਪੰਜਾਬ ਨੂੰ ਬਚਾਉਣ ਦੇ ਜਿਹੜਾ ਇਨੀਸ਼ੀਏਟਿਵ ਆਪਾਂ ਲਿਆ ਹੋਇਆ, ਜਿਵੇਂ ਬਾਈ ਕਰਨ ਔਲਖ ਆ ਜਾਂ ਹੋਰ ਬਹੁਤ ਸਾਰੇ ਸੱਜਣ ਆ ਹਨਾ ਸਪੋਰਟ ਕਰਦੇ ਆ, ਜੇ ਉਹਨਾਂ ਨੂੰ ਸਪੋਰਟ ਜਾਂ ਸਾਡੇ ਵਰਗੇ ਬੰਦਿਆਂ ਨੂੰ ਸਪੋਰਟ ਕਰਨਾ ਚਾਹੁੰਦੇ ਆ ਤਾਂ ਤੁਸੀਂ ਬਿਨਾਂ ਝਿਜਕ ਮੇਰੀ ਈਮੇਲ ਆਈਡੀ ਹੈਗੀ ਆ chauhangurpreet at the rate yahoo dot co dot in, ਉਹਦੇ ਤੇ ਤੁਸੀਂ ਮੈਨੂੰ ਆਪਦਾ ਨੰਬਰ ਸ਼ੇਅਰ ਕਰ ਸਕਦੇ ਆ। ਜੇ ਕੋਈ ਸਟੋਰੀ ਆ ਤਾਂ ਤੁਸੀਂ ਮੈਨੂੰ ਦੱਸ ਸਕਦੇ ਆ। ਜੇ ਤੁਸੀਂ ਕਿਸੇ ਵੀ country ਤੋਂ ਵਾਪਸ ਆ ਕੇ ਆਪਦਾ ਤਜਰਬਾ ਸਾਂਝਾ ਕਰਨ ਕਰਨਾ ਚਾਹੁੰਦੇ ਆ ਤਾਂ ਵੀ ਤੁਸੀਂ ਮੇਰੇ ਨਾਲ ਰਾਬਤਾ ਕਰ ਸਕਦੇ ਆ। ਮੈਂ ਕੋਸ਼ਿਸ਼ ਕਰੂੰਗਾ, ਤੁਹਾਡੇ ਕੋਲੇ ਪਹੁੰਚੂੰਗਾ, ਤੁਹਾਡੇ ਨਾਲ ਗੱਲਾਂ ਬਾਤਾਂ ਕਰੂੰਗਾ, ਤੁਹਾਡਾ ਐਕਸਪੀਰੀਅੰਸ ਸੁਣੂੰਗਾ, ਫਿਰ ਲੋਕਾਂ ਨਾਲ ਆਪਾਂ ਸਾਰੇ ਜਿੰਨੇ ਵੀ ਆਪਣੇ ਹੈਗਾ ਭਾਈਚਾਰਾ ਉਹਦੇ 'ਚ ਸ਼ੇਅਰ ਕਰਾਂਗੇ। ਬਹੁਤ ਬਹੁਤ ਧੰਨਵਾਦ, thank you, ਜਿਉਂਦੇ ਵਸਦੇ ਰਹੋ।